ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਹੋਰ ਸਾਰੇ ਕਾਇਮ ਹੋ? ਸਭ ਤੋਂ ਪਹਿਲਾਂ ਸ੍ਰੀ Guru Nanak Dev Ji ਦੇ Gurpurab ਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਮੇਰੇ ਤੇ ਮੇਰੀ ਫੈਮਿਲੀ ਵੱਲੋਂ। ਤੇ ਬਾਈ ਹੁਣ ਆਪਾਂ ਹੋ ਗਏ ਆ ਰੈਡੀ ਤੇ ਆਪਾਂ ਜਾਂਦੇ ਆ ਆਪਣੇ ਪਿੰਡ ਵਾਲੇ ਗੁਰਦੁਆਰਾ ਸ਼ਹੀਦਗੰਜ ਸਾਹਿਬ, ਕਰਦੇ ਮਹਾਰਾਜਾ ਦੇ ਦਰਸ਼ਨ। ਤੇ ਕਿਉਂਕਿ ਆਪਾਂ ਅੱਜ ਕਿੱਦਾਂ ਕਣਕ ਦੀ ਬਜਾਂਦ ਵੀ ਸ਼ੁਰੂ ਕਰਨੀ ਹੈ, ਲੈਂਦੇ ਆ ਮਹਾਰਾਜ ਦਾ ਓਟ ਤੇ ਆਸਰਾ। ਚਲੋ ਠੀਕ ਹੈ ਬਾਈ, ਮਿਲਦੇ ਆ ਤੁਹਾਨੂੰ ਸ਼ਹੀਦਗੰਜ ਗੁਰਦੁਆਰਾ ਸਾਹਿਬ ਜਾ ਕੇ। ਲੋ ਬਾਈ ਜੀ, ਆਪਾਂ ਆ ਗਏ ਸ਼ਹੀਦਗੰਜ ਗੁਰਦੁਆਰਾ ਸਾਹਿਬ। ਅਰਦਾਸ ਤੋਂ ਬਾਅਦ ਚੱਲੀ ਜਾਂਦੀ ਆ। Waheguru ਸੱਚਾ ਪਾਤਸ਼ਾਹ, Waheguru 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 Waheguru. ਬਈ ਆਪਾਂ ਦਰਸ਼ਨ ਕਰਕੇ ਬਾਬੇ ਸ਼ਹੀਦਾਂ ਦੇ ਆ ਗਏ ਸੀ ਘਰੇ। ਘਰੇ ਆ ਕੇ ਆਪਾਂ ਹੁਣ ਕੱਢਦੇ ਆਪਣੇ ਝੋਟੇ ਨੂੰ ਬਾਹਰ ਤੇ ਨਾਲੇ ਆਪਾਂ ਜਿੰਦਰੇ ਦੀ ਸੈੱਟ ਬੈਟ ਕਰਦੇ। ਕੱਲ੍ਹ ਆਪਾਂ ਜਿੰਦਰਾ ਖੋਲ੍ਹਿਆ ਸੀ, ਇਹਨੂੰ ਪੁੱਠਾ ਕੀਤਾ ਸੀ, ਵੱਟਾਂ ਤੇ ਚੜਾ ਲਿਆ ਸੀ, ਕਿਉਂਕਿ ਬਈ ਤੁਹਾਨੂੰ ਵੀ ਪਤਾ ਲੇਬਰ ਦਾ ਕੰਮ ਥੋੜ੍ਹਾ ਔਖਾ ਹੀ ਇਸ ਵਾਰ, ਕਿਉਂ ਲੇਬਰ ਮਿਲਦੀ ਨਹੀਂ ਪਈ, ਹਰ ਇੱਕ ਵਾਰ ਟਰੈਕਟਰ ਨਾਲ ਹੀ ਸਰਨਾ ਪਿਆ। ਤੇ ਹੁਣ ਆਪਾਂ ਜਿੰਦਰਾ ਪਹਿਲਾਂ ਤਾਂ ਸੈੱਟ ਫਿੱਟ ਕਰਾਂਗੇ, ਕਿਉਂਕਿ ਜਿੰਦਰਾ ਵੀ ਆਪਾਂ ਨੂੰ ਬਾਅਦ 'ਚ ਲੋੜ ਪੈਣੀ ਹੈ। ਤੇ ਫਿਰ ਆਪਾਂ ਆਪ ਕਰਦੇ ਹਾਂ ਝੋਟੇ ਤੇ ਲੋਡ, ਬੀਜ ਲੋਡ, ਤੇ ਕਿਉਂਕਿ ਬੀਜ ਲਾ ਕੇ ਆਪਾਂ ਖੇਤ ਤੇ ਆਪਾਂ ਲੈ ਕੇ ਆਵਾਂਗੇ ਸੁਪਰ ਸੀਡਰ, ਤੇ ਫਿਰ ਆਪਾਂ ਉੱਥੇ ਤੁਹਾਨੂੰ ਦੱਸਾਂਗੇ ਆਪਾਂ ਕਿਹੜਾ ਕਿਹੜਾ ਬੀਜ ਮਿਕਸ ਕਰਕੇ ਵੇਖ ਬੀਜ ਰਹੇ ਹਾਂ। ਤੇ ਬਸ ਬਣੇ ਰਹੋ ਆਪਣੇ ਚੈਨਲ ਨਾਲ, ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ। ਬਾਈ ਦੱਸਾਂਗੇ ਆਪਾਂ ਬਾਈ ਕਿਹੜਾ ਕਿਹੜਾ ਬੀਜ ਬੀਜ ਰਹੇ ਹਾਂ ਮਿਕਸ ਕਰਕੇ। ਤੇ ਬਸ ਤੁਸੀਂ ਬਣੇ ਰਹੋ ਆਪਣੇ ਚੈਨਲ ਨਾਲ, ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਚਲੋ ਠੀਕ ਹੈ ਬਾਈ, ਮਿਲਦੇ ਹਾਂ ਖੇਤ ਜਾ ਕੇ। ਲੋ ਬਾਈ, ਆਪਣਾ ਝੋਟਾ ਆਪਾਂ ਕੱਢ ਲਿਆ ਬਾਹਰ। ਪਹਿਲਾਂ ਤਾਂ ਉਹਨੂੰ ਸਾਫ਼ ਸਫਾਈਆ ਕਰਦੇ ਝਾਕੜੇ ਇਹਦੀ ਇੱਕ। ਬਈ ਇਹਨੂੰ ਸੁਬਾਹ ਜ਼ਰੂਰ ਪੰਜ ਸੱਤ ਮਿੰਟ ਚਲਾਇਆ ਕਰੋ ਖਾਲੀ, ਤੇ ਸ਼ਾਮ ਨੂੰ ਜਦੋਂ ਰੋਕਣਾ ਵੀ ਟਰੈਕਟਰ ਪਤਾ ਆਪਣਾ ਸਾਰੀ ਦਿਹਾੜੀ ਵਗੀ ਜਾਂਦਾ, ਘੱਟੋ ਘੱਟ ਨੂੰ ਦਸ ਤੋਂ ਬਾਰਾਂ ਮਿੰਟ ਸਟਾਰਟ ਹੀ ਰਹਿੰਦਾ ਸੀ।
ਲੋ ਬਈ, ਲੋਡ ਕਰ ਲਿਆ ਬੀਜ ਆਪਾਂ ਸਾਢੇ ਚਾਰ ਕਿੱਲਿਆਂ ਦਾ, ਕਿਉਂਕਿ ਸੁਪਰ ਸੀਡਰ ਨਾਲ ਆਪਾਂ ਸਾਢੇ ਚਾਰ ਕਿੱਲੇ ਬੀਜਣੇ ਅੱਜ। ਬਾਕੀ ਆਪਾਂ ਵਾਹਣ ਤਿਆਰ ਕਰੀ ਜਾਂਦੇ ਆ। ਚਲ ਆ ਜਾਓ। ਹਾਂਜੀ ਬਈ, ਆਪਾਂ ਸੁਪਰ ਸੀਡਰ ਪਾ ਕੇ ਲੈ ਚੱਲੇ ਆ ਤੇ ਆਪਾਂ ਹੁਣ ਜਾਂਦੇ ਆ ਬਈ ਖੇਤ। ਬੀਜ ਆਪਾਂ ਰੱਖ ਆਏ ਸੀ ਖੇਤ ਤੇ ਬਈ ਅੱਗਾ ਨਹੀਂ ਲੱਗਦਾ, ਅੱਠ ਫੁੱਟਾ ਸੁਪਰ ਸੀਡਰ ਦਾ ਅੱਗਾ ਹੀ ਨਹੀਂ ਲਾਉਂਦਾ ਆਪਣਾ ਝੋਟਾ। ਵਿੱਚ ਥੋੜਾ ਜਿਹਾ ਮੈਂ ਕਹਣਾ ਦੂਜਾ ਨਾ ਕੀ ਆ, ਮੂਹਰੇ ਰੱਖਾਂਗੇ ਕੁਛ, ਇਹਦੇ ਗੱਟਾ ਭਰ ਕੇ ਰੱਖ ਲਾਂਗੇ, ਪਰ ਫਿਰ ਵੀ ਝੋਟਾ ਇੰਨੀ ਨੀ ਪਰਵਾਹ ਕਰਦਾ। ਛੱਤੀ ਵੀ ਥੋੜਾ ਜਿਹਾ ਜ਼ਿਆਦਾ ਅੱਗਾ ਚੱਕਦੇ ਆ, ਕਿਉਂਕਿ ਲਿੰਕਾਂ ਲੰਬੀਆਂ ਹੁੰਦੀਆਂ ਨਾ, ਇਹ ਨੀ ਝੋਟਾ ਇੰਨੀ ਪਰਵਾਹ ਕਰਦਾ, ਵਜਨ ਬਹੁਤ ਬਣ ਜਾਂਦਾ। ਬਾਕੀ ਸੁਪਰ ਸੀਡਰ ਆਪਾਂ ਪਾ ਲਿਆ ਹੁੰਦਾ। ਚਲੋ ਮਿਲਦੇ ਆ ਆਪਾਂ ਖੇਤ ਜਾ ਕੇ। ਉਹ ਬਈ ਲੋ ਬਈ, ਆ ਗਏ ਆਪਾਂ ਖੇਤ ਪਹੁੰਚ ਗਏ ਆ ਤੇ ਹੁਣ ਆਪਾਂ ਰਲਾਉਣੇ ਆ ਬੀ ਤੇ ਨਾਲ ਡੀਏਪੀ ਦੇ ਨਾਲ ਆਪਾਂ ਪਾਉਣੀ ਆ ਸਲਫਰ ਤੇ ਆਹ ਦਵਾਈ ਲਾ ਰਹੇ ਆਪਾਂ। ਕੱਢੀ ਕਿਹੜੀ ਦਵਾਈ ਵੇਖੀਏ, ਇਨਸੈਕਟੀਸਾਈਡ ਤੇ ਫੰਗੀਸਾਈਡ।
ਹੁਣ ਬਈ ਆਪਾਂ ਦਵਾਈ ਰਲਾਈ ਜਾਂਦੇ ਆ।
ਪਾਣੀ ਲਾਵਾਂਗੇ ਦਵਾਈ ਨੂੰ ਨਾ ਥੋੜਾ ਜਿਹਾ ਪਾਣੀ ਲਾ, ਥੋੜਾ ਪਾਣੀ ਪਾ ਕੇ ਪਤਲੀ ਕਰਾਂਗੇ ਦਵਾਈ ਨੂੰ।
ਕੀ ਲਾਉਣਾ ਡੈਡੀ? ਪਾਣੀ ਲਾ ਕੇ ਬਈ ਪਤਲੀ ਕਰਦੇ ਆ ਦਵਾਈ। ਅਭੀ ਗਿਆ ਬਈ ਹੱਥ ਧੋਣ, ਉਹ ਜਾਂਦਾ।
ਅਭੀ ਉਹ ਕੇਨੀ ਚ ਪਾਣੀ ਭਰ ਲਈ ਉਸ ਖੇਲ ਚੋਂ। ਚੰਗਾ ਓਏ ਅਭੀ,
ਸੁਣ ਗਿਆ ਹੁਣ ਅਭੀ,
ਦੁੱਧ ਵਾਲੇ ਪਾਣੀ ਪਾ ਲੈ ਕੇਨੀ ਚ ਦੁੱਧ ਵਾਲੀ ਥੋੜਾ ਜਿਹਾ।
ਉਹ ਜਾਂਦਾ ਹੱਥ ਨੂੰ ਸੱਟ ਮਰਾ ਕੇ।
ਸੱਚੇ ਪਾਤਸ਼ਾਹ ਬਾਬੇ ਸਿੱਧੋ, ਵਧੀਆ ਵਧੀਆ।
ਲੋ ਵੀ ਹੁਣ ਆਪਾਂ ਦਿੰਨੇ ਜਲ ਦਾ ਛਿੱਟਾ,
ਆਹੋ ਬਾਬਾ, Waheguru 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 ਬਾਬਾ।
ਜਲ ਦਾ ਛਿੱਟਾ ਦੇਤਾ।
ਚਲੋ ਪਾਈ ਜਾਣਾ ਨੂੰ ਖੋਲ ਦੋ ਦਾ ਢੱਕਣ ਖੋਲ ਸੁਪਰ ਸੀਡਰ।
ਪਈਏ ਹੁਣ ਪਹਿਲਾਂ ਗੱਟੇ 'ਚ ਪਾ ਲੈਂਦੇ ਆ ਨਾ।
ਹੱਥ ਨੂੰ ਮੋਬਾਈਲ ਨੂੰ ਰੰਗ ਲਾਈ ਜਾਂਦਾ ਕਰਦੇ। ਮੈਕਸ ਸਲਫਰ ਨੱਬੇ ਪਰਸੈਂਟ ਸਲਫਰ ਤੇ ਦਸ ਕਿਲੋ ਪਾ ਰਹੇ ਆਪਾਂ ਕਿੱਲੇ ਦੀ, ਇੱਕ ਬੋਰੀ ਮਗਰ। ਆਪਾਂ ਦੋ ਬੋਰੀਆਂ ਡੀਏਪੀ ਦੀਆਂ, ਦੋ ਹੀ ਆ ਸਲਫਰ ਦੇ ਬੈਗ ਹੋ ਗਏ।
ਸਲਫਰ ਦੇ ਬੈਗ ਕਿੰਨੇ ਆ? ਇੱਕ, ਦੋ।
ਥੋੜੇ ਜਿਹੇ ਇੰਨੇ।
ਲੋ ਬਈ, ਲੱਗਦੇ ਆ ਆਪਾਂ ਹੁਣ ਬੀਜਣ Waheguru ਦੇ ਕਿਰਪਾ ਨਾਲ।
ਲੋ ਵੀ ਸ਼ੁਰੂ ਕਰਤੀ ਬਿਜਾਈ। ਮੋਤੀ ਨਾਲ ਨਾਲ ਤੁਰੀ ਜਾਂਦਾ ਆਪਣਾ। ਕਿਵੇਂ ਆ ਮੋਤੀ? ਠੀਕ ਆ ਤੇਰਾ ਹੱਥ?
ਰੇ ਨਹੀਂ ਡੱਗਦੀ ਇਹਦੇ ਵਿੱਚ।
ਮੈਂ ਮੈਂ ਕਹਿਣਾ ਕਿੱਧਰੋਂ ਰੇਹ ਨਹੀਂ ਡਿੱਗਦੀ ਫਿਰ, ਰੇਹ ਨਹੀਂ ਡਿੱਗ
ਆਹ ਪੋਰਚ ਨਾ ਰੇ ਨਹੀਂ ਡੱਗਦੀ, ਵੇਖੀ ਚੱਕਿਆ ਉਧਰੋਂ ਖੋਲਾ ਕੋਈ।
ਬਈ। ਪੋਰ ਚੜ ਗਈ ਸੀ ਡਲੀ, ਰੇਹ ਦੀ ਡਲੀ ਅੜ ਗਈ ਸੀ ਪੋਰ ਚ। ਇੱਕ ਪੋਰ ਖੜ ਗਿਆ ਸੀ, ਉਹ ਦੇਖ ਦੇਖਿਆ ਸੀ, ਪਰ ਉਹ ਚ ਡਲੀ ਕੱਢਤੀ ਆਪਾਂ। ਉਹ ਬਈ ਆਪਾਂ ਵਾਹ ਨੂੰ ਰੌਣੀ ਕਰਤਾ ਸੀਗਾ, ਤਾਂ ਹੀ ਬੜੀ ਵਧੀਆ ਸਫਾਈ ਆਈ ਜਾਂਦੀ ਆ। ਪੂਰੀ ਵਧੀਆ ਸਫਾਈ ਦਿੰਦਾ ਸੁਪਰ ਸੀਡਰ। ਬਣੇ ਰਹੋ ਆਪਣੇ ਵਲੌਗ ਨਾਲ ਬਈ, ਕਰ ਲਿਓ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ। ਬਈ ਅੱਠ ਫੁੱਟਾ ਸੁਪਰ ਸੀਡਰ ਆ, ਝੋਟਾ ਪੂਰਾ ਵਧੀਆ ਖਿੱਚੀ ਜਾਂਦਾ ਸੁਪਰ ਸੀਡਰ ਨੂੰ। ਸਫਾਈ ਚੈੱਕ ਕਰੋ ਤੁਸੀਂ ਇੱਕ ਵਾਰੀ, ਪੂਰਾ ਵਧੀਆ ਬਣਾਈ ਜਾਂਦਾ ਝੋਟਾ। ਮੋਤੀ ਵੀ ਲੱਗਾ ਪਿਆ ਨਾਲ ਨਾਲ ਗੇੜੇ ਕੱਢਣ।
ਬਾਈ ਆਪਾਂ ਕੇਰਾਂ ਕੰਮ ਰੋਕਤਾ ਕਿਉਂਕਿ ਆਪਣੀ ਆ ਗਈ ਰੋਟੀ, ਹੁਣ ਖਾਂਦੇ ਆਪਾਂ ਰੋਟੀ। ਨਾਲੇ ਹੁਣ ਬੀ ਵੀ ਲਾਉਣ ਵਾਲਾ ਹੋ ਗਿਆ, ਬਾਅਦ ਚ ਬੀਰ ਲਾਵਾਂਗੇ। ਉਹ ਪਿਆ ਆਪਣਾ ਬੀ।
ਉਹ ਵੀ ਆਪਾਂ ਜਾਂਦੇ ਹਾਂ, ਉਹ ਕੋਠੜੀ ਆਪਣੀ ਆ ਗਈ ਆ, ਕੱਢਦੇ ਆ ਮੰਜਾ ਤੇ ਕੁਰਸੀ ਆਪਣੀ ਬਾਹਰ ਤੇ ਖਾਂਦੇ ਆ। ਤੁਹਾਨੂੰ ਪਤਾ ਹੈ ਖੇਤਾਂ ਬਹਿ ਕੇ ਰੋਟੀ ਖਾਣ ਦਾ ਵੱਖਰਾ ਹੀ ਨਜ਼ਾਰਾ। ਲੋ ਬਈ ਆ ਗਏ ਆਪਣੇ ਪ੍ਰਸ਼ਾਦੇ। ਅੱਜ ਬਣੇ ਸਾਗ ਨਾਲ ਦਹੀਂ ਤੇ ਆ ਆਪਣੀ ਲੱਸੀ ਆ, ਉਹਦੀ ਆ ਆਪਾਂ ਹੁਣ ਖਾਂਦੇ ਆ। ਲਓ ਛਕੀਏ ਪ੍ਰਸ਼ਾਦੇ ਹੁਣ।
ਲੈ ਪਾਣੀ ਪੀਏ ਸਭ ਨਾਲ।
ਉਧਰੋਂ ਆਪਣੇ ਰੂੜੀ ਪਾਉਣ ਵਾਲੇ ਵੀ ਆ ਗਏ ਅੱਜ, ਤਿੰਨ ਚਾਰ ਦਿਨ ਹੋ ਗਏ ਲਾਰਾ ਲਾਈ ਜਾਂਦੇ ਸੀ। ਹੁਣ ਟਰੈਕਟਰ ਇੱਧਰ ਬੀਜੀ ਅੱਜ, ਹੁਣ ਕਿਸੇ ਦਾ ਮੰਗਣਾ ਪੈਣਾ। ਚੱਲ ਚਾਚੇ ਕੇ ਪੁੱਛਦੇ ਆ, ਜੇ ਮਿਲ ਗਿਆ ਤਾਂ ਉਹ ਵਿਹਲਾ ਹੋਇਆ ਤਾਂ ਦੇ ਦੇਣਗੇ ਉਹ। ਚਲੋ ਠੀਕ ਹੈ।
ਮੈਂ ਪਾਉਂਦੇ ਰੋੜੀ।
ਬਿਨਾਂ ਡਰਾਈਵਰ ਤੋਂ ਟਰੈਕਟਰ ਚੱਲਦਾ ਦੋਸਤੋ, ਪਹਿਲਾਂ ਬਿਨਾਂ ਡਰਾਈਵਰ ਤੋਂ ਚੱਲਦਾ ਵੀ ਜਮਾਂ ਸਹੀ ਚੱਲ ਰਿਹਾ। ਲੋ ਬਈ ਆਪਾਂ ਚਾਰ ਕਿੱਲੇ ਬੀਜਤੇ ਆ ਤੇ ਆਪਣੇ ਮੱਥੇ ਰਹਿ ਕੇ ਇੱਕ ਸਾਈਡ ਵਾਲੇ। ਇੱਧਰ ਜਵਾਨ ਆ ਗਏ ਕੁਛ ਲੈ ਕੇ, ਪਤਾ ਨੀ ਕੀ ਲੈ ਕੇ, ਲਫਾਫਾ ਜਿਹਾ ਲਈ ਫਿਰਦਾ।
ਰੈਡੀ ਰੈਡੀ
ਤੇ ਰੋਟੀਆਂ ਦਾ ਹੁਣ ਖਾਣੀਆਂ ਨਹੀਂ, ਦੁਪਹਿਰ ਦਾ ਟਾਈਮ ਹੋ ਗਿਆ ਹੁੰਦਾ। ਨਾਲ ਚਾਹ ਜਿਹੜਾ ਆਪਾਂ ਨੂੰ ਰੈਡੀ ਆਈ ਜਾਂਦਾ ਚਾਹ ਆਪਾਂ ਪੀਂਦੇ ਆ ਬਈ।
ਮਾਰਦੇ।
ਮਾਰਦੇ ਆਪਣਾ ਸੁਹਾਗਾ ਕੱਲ ਰਹਿ ਗਿਆ ਜੀ, ਕਣੀਆਂ ਹੀ ਆ ਗਈਆਂ ਸ਼ਾਮ ਨੂੰ ਲਾ ਦੇਣਗੇ।
ਰੋਟੀ ਕਿਵੇਂ ਖਾਊਂਗਾ?
ਰੋਟੀ ਆਪਾਂ ਨਾਲ ਖਾ ਦੋ।
ਮੂੰਹ ਤੇ ਮਿੱਟੀ ਲਾਈ ਬੈਠਾ, ਮੂੰਹ ਧੋਇਆ।
ਨਹੀਂ ਐਂ ਹੁੰਦਾ ਖੇਤਾਂ 'ਚ ਕੰਮ ਕਰਦੇ ਆ,
ਕਿੱਥੇ ਲੱਗ ਗਈ? ਮੂੰਹ ਤਾਂ ਦੰਦਾਂ ਦੇ ਦੰਦਾਂ ਦੇ।
ਸਵਾਹ ਲੱਗੀ ਹੁੰਦਾ। ਆਪਣਾ ਰੂੜੀ ਪਾਉਣ ਦਾ ਕੰਮ ਵੀ ਬਈ ਚੱਲੀ ਜਾਂਦਾ। ਆਪਾਂ ਉਧਰ ਕਣਕ ਬੀਜਦੇ ਸੀ, ਇੱਧਰ ਨਾਲ ਦੀ ਨਾਲ ਪਈ ਗਈ। ਹੁਣ ਆਪਾਂ ਕਣਕ ਬੀਜ ਕੇ ਆ ਗਏ ਤੇ ਇਹਨਾਂ ਕੋਲ ਆਪਾਂ ਸਾਰੇ ਢਾਈ ਕੁ ਕਿੱਲੇ ਵਾਹਣ ਸਾਰਾ ਭਰ ਦੇਣਾ। ਉਧਰ ਮੱਕੀ ਬੀਜਦੇ ਆ,
ਆਉਂਦਾ।
ਸਾਰੇ ਚ ਪਾ ਦੇਣੀ ਆਪਾਂ, ਪੰਜ ਟਰਾਲੀਆਂ ਪਾ ਲਈਆਂ। ਲੋ ਬਈ ਆਪਾਂ ਰੂੜੀ ਦਾ ਕੰਮ ਵੀ ਆਪਣਾ ਰਹਿ ਗਿਆ ਅੱਜ ਅੱਧਾ ਕੁ, ਤੇ ਕੱਲ੍ਹ ਨੂੰ ਨਿਬੜ ਜੂ ਆਪਣਾ ਰੂੜੀ ਦਾ ਕੰਮ। ਤੇ ਹੁਣ ਆਪਾਂ ਵੀ ਨਹਾ ਨੂਹ ਲਈ ਤੇ ਹੁਣ ਪ੍ਰਸ਼ਾਦੇ ਪ੍ਰਸ਼ੂਦੇ ਛਕਦੇ ਹਾਂ ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ ਨਾਲ। ਤੇ ਚਲੋ ਠੀਕ ਆ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ, ਧੰਨਵਾਦ ਤੁਹਾਨੂੰ ਸਾਰਿਆਂ ਨੂੰ। ਚੋਬਰ ਖਾਈ ਜਾਂਦਾ ਰੋਟੀ ਆਪਣਾ ਤੇ ਆਪਾਂ ਵੀ ਆਪਣੀ ਵੀ ਆਉਂਦੀ ਹੋਊਗੀ। ਚਲੋ ਠੀਕ ਆ ਬਾਈ, ਸਤਿ ਸ੍ਰੀ ਅਕਾਲ, ਧੰਨਵਾਦ।